Hello viewers, welcome back. ਅਸਲਾਮ ਵਾਲੇਕਮ ਤੇ ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਇੱਕ ਨਵੀਂ ਖਬਰ ਸਾਹਮਣੇ ਆ ਗਈ ਹੈ ਕਿ ਇਹ ਅਕਾਲ ਮੂਵੀ ਜਿਹੜੀ ਆ ਰਹੀ ਸੀ, ਉਹਨੂੰ ਅ, ਸੈਲਮਿਆਂ 'ਚ ਲੱਗਣ ਤੋਂ ਪਹਿਲੇ ਹੀ ਰੋਕ ਦਿੱਤਾ ਗਿਆ ਹੈ।
ਮਤਲਬ ਕਿਹਾ ਜਾਂਦਾ ਹੈ ਕਿ ਨਿਹੰਗ ਸਿੰਘ ਜਿਹੜੇ ਨੇ, ਉਹਨਾਂ ਨੂੰ ਆ ਕੇ ਬੈ- ਸੈਲਮਿਆਂ 'ਚ ਉਹਨਾਂ ਦੇ ਪੋਸਟਰ ਲਾ ਦਿੱਤੇ ਨੇ।
ਹਾਂ,
Gippy Grewal ਦੀ ਮੂਵੀ ਹੈ ਤੇ ਦੇਖਿਆ ਜਾਏ ਅਕਾਲ ਮੂਵੀ ਜਿਹੜੀ ਹੈ ਸਿੱਖੀਜ਼ਮ ਨੂੰ ਪ੍ਰਮੋਟ ਕਰਦੀ ਹੈ, ਤੇ ਜਿਹੜਾ ਅਸੀਂ ਸਾਨੂੰ ਉਹਦਾ ਮਤਲਬ ਟੀਜ਼ਰ ਜਾਂ ਟ੍ਰੇਲਰ ਨਜ਼ਰ ਆਇਆ, ਤੇ ਲੇਕਿਨ ਹੁਣ ਸਾਡੇ ਵਾਸਤੇ ਇਹ ਗੱਲ ਜ਼ਿਆਦਾ ਜ਼ਰੂਰੀ ਹੈ ਕਿ ਕਿਉਂ ਨਿਹੰਗ ਸਿੰਘਾਂ ਨੇ ਉਹ ਆ ਕੇ ਉਹਨਾਂ ਦੇ ਪੋਸਟਰ ਲਾ ਦਿੱਤੇ ਨੇ।
ਬਿਲਕੁਲ।
ਤੇ ਚਲੋ ਜੀ,
ਹਾਂ, ਕਿਉਂਕਿ ਜ਼ਾਹਰੀ ਗੱਲ ਹੈ, ਉਹ ਵੀ ਆਪਣਾ ਸਮਝ ਲਓ ਗੁਰੂ ਦੀ ਲਾਡਲੀ ਕੌਮ ਹੈ।
ਹਾਂ,
ਠੀਕ ਹੈ, ਤੇ ਇਹ ਫਿਲਮ ਵੀ ਜਿਹੜੀ ਹੈ ਉਹ ਸਮਝ ਲਓ ਅਕਾਲ ਸਿੱਖੀ ਤੇ ਹੀ ਬਣੀ ਹੋਈ ਹੈ।
ਸਿੱਖੀ ਤੇ ਹੀ ਬਣੀ ਹੈ, ਤੇ ਫਿਰ ਕਿਉਂ ਉਹਨਾਂ ਨੇ ਨਿਹੰਗ ਸਿੰਘਾਂ ਨੇ ਹਾਂ ਉਹ ਲਾ ਦਿੱਤੀ?
ਤੇ ਐਸੀ ਕੀ ਵਜ੍ਹਾ ਹੋਈ ਕਿ ਇਹਨਾਂ ਦੇ, ਹਾਂ,
ਤੇ Amritpal Mehron ਜਿਹੜੇ ਨੇ, ਉਹਨਾਂ ਨੇ ਕੋਈ ਬਿਆਨ ਦਿੱਤਾ, ਪਹਿਲੇ ਉਹ ਸੁਣ ਲੈਂਦੇ ਆ ਤੇ ਫਿਰ ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਨੀ ਆ।
ਚਲੋ ਜੀ।
ਬੀਤੇ ਦਿਨੀ ਕੁਝ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ Gippy Grewal ਦੀ ਆ ਰਹੀ ਫਿਲਮ ਅਕਾਲ ਦੇ ਪੋਸਟਰ ਸਿਨੇਮਾ ਘਰਾਂ ਵਿੱਚੋਂ ਉਤਾਰ ਦਿੱਤੇ ਗਏ ਸਨ ਤੇ ਕਿਹਾ ਗਿਆ ਸੀ ਕਿ ਅਸੀਂ ਇਹ ਫਿਲਮ ਰਿਲੀਜ਼ ਨਹੀਂ ਹੋਣ ਦੇਵਾਂਗੇ, ਜਿਸ ਤੋਂ ਬਾਅਦ Gippy Grewal ਤੇ ਗੁਰਪ੍ਰੀਤ ਘੁੱਗੀ ਨੇ ਇਸ ਸੰਬੰਧੀ ਭਾਈ Amritpal ਸਿੰਘ Mehron ਨਾਲ ਗੱਲਬਾਤ ਕੀਤੀ, ਜਿਸ ਦੀ ਜਾਣਕਾਰੀ ਖੁਦ ਭਾਈ Amritpal Mehron ਨੇ ਲਾਈਵ ਆ ਕੇ ਦਿੱਤੀ ਹੈ, ਜਿਸ ਦੀ ਵੀਡੀਓ ਤੁਸੀਂ ਅੱਗੇ ਦੇਖ ਸਕਦੇ ਹੋ।
ਫਿਲਮ ਆ ਰਹੀ ਆ Gippy Grewal ਦੀ ਅਕਾਲ, ਤੇ ਨਿਹੰਗ ਸਿੰਘ ਉਹਨਾਂ ਨੇ ਬਾਣੇ ਵੀ ਪਾਏ ਹੋਏ ਨੇ ਉਸ ਫਿਲਮ ਦੇ ਵਿੱਚ। ਤੇ ਅਸੀਂ ਬਹੁਤਾ ਧਿਆਨ ਨਹੀਂ ਦਿੱਤਾ ਗਿਆ ਉਸ ਸੋਸ਼ਲ ਮੀਡੀਆ ਤੇ ਨਹੀਂ ਸੀ ਕੱਲ੍ਹ ਦੇ, ਤੇ ਪਰ ਪਤਾ ਲੱਗਾ ਵੀ ਉਸ ਫਿਲਮ ਦੇ ਬਾਰੇ ਬਾਈ ਪਰਮਜੀਤ ਸਿੰਘ ਹੋਣਾ ਨੇ ਕੋਈ ਬਿਆਨ ਦਿੱਤਾ ਵੀ ਉਹਦੇ 'ਚ ਕੁਛ ਇਤਰਾਜ਼ਯੋਗ ਸੀਨ ਨੇ ਸਿੱਖਾਂ ਦੇ, ਤੇ ਜੋ ਸਿੱਖਾਂ ਦੀ ਛਵੀ ਖਰਾਬ ਕਰਦੇ ਨੇ, ਇੱਦਾਂ ਦੀ ਗੱਲਬਾਤ ਉਹਨਾਂ ਨੇ ਰੱਖੀ ਆ। ਮੈਂ ਨਹੀਂ ਵੇਖਿਆ। ਜਦੋਂ ਬਾਈ Gippy Grewal ਤੇ ਭਾਈ ਗੁਰਪ੍ਰੀਤ ਸਿੰਘ, ਜਿਨ੍ਹਾਂ ਨੂੰ ਤੁਸੀਂ ਘੁੱਗੀ ਕਹਿ ਦਿੰਦੇ ਆ, ਉਹਨਾਂ ਦੀ ਟੀਮ ਨੇ ਤੇ ਉਹਨਾਂ ਨੇ ਜਦੋਂ ਸਾਡੇ ਨਾਲ ਗੱਲਬਾਤ ਕੀਤੀ, ਤੇ ਫਿਰ ਅਸੀਂ ਬਾਈ ਪਰਮਜੀਤ ਸਿੰਘ ਹੋਣਾ ਨਾਲ ਗੱਲਬਾਤ ਕੀਤੀ ਅਕਾਲੀ ਜੀ ਹੋਣਾ ਨਾਲ, ਵੀ ਬਾਈ ਜੀ ਵੀ ਮੈਨੂੰ ਮਾੜਾ ਦੱਸੋ ਕੀ ਆ, ਵੀ ਉਹਨਾਂ ਦਾ ਫੋਨ ਆਇਆ। ਉਹ ਕਹਿੰਦੇ ਵੀ ਅਸੀਂ ਸਾਨੂੰ ਕਿਸੇ ਨੇ ਦੱਸਿਆ ਵੀ ਇਹਦੇ 'ਚ ਕੁਛ ਸੀਨ ਗਲਤ ਨੇ। ਤੇ ਮੈਂ ਬਾਈ ਜੀ ਹੋਣਾ ਨੂੰ ਪੁੱਛਿਆ ਵੀ ਸੀਨ ਤੁਸੀਂ ਫਿਲਮ ਵੇਖੀ ਆ? ਉਹ ਕਹਿੰਦੇ ਨਹੀਂ, ਅਸੀਂ ਫਿਲਮ ਨਹੀਂ ਦੇਖੀ। ਫਿਰ ਇਸ ਤੋਂ ਬਾਅਦ ਇਹ ਜਿਹੜੀ ਟੀਮ ਆ ਅਕਾਲ ਫਿਲਮ ਦੀ, ਤੇ ਬਾਈ ਇਹਨਾਂ ਦੇ ਜੋ ਐਕਟਰ ਨੇ ਉਹਨਾਂ ਨਾਲ ਵੀ ਗੱਲਬਾਤ ਹੋਈ, ਤੇ ਪਿੰਡ ਆਏ ਨੇ ਮਿਲਣ ਤੇ ਗੱਲਬਾਤ ਕੀਤੀ ਆ। ਤੇ ਅੱਜ ਰਾਤ ਨੂੰ ਅਸੀਂ ਜੋ ਇਹ ਫਿਲਮ ਹਜੇ ਰਿਲੀਜ਼ ਹੋਣੀ ਆ, ਤੇ ਇਹ ਗੁਰਮਤਾ ਹੋਇਆ ਇਹਨਾਂ ਦੇ ਨਾਲ, ਟੀਮ ਦੇ ਨਾਲ ਵੀ ਪਹਿਲਾਂ ਫਿਲਮ ਦੇਖਾਂਗੇ। ਕੁਛ ਸਿੱਖ ਨੁਮਾਇੰਦੇ ਹੋਣਗੇ, ਬਾਈ ਜੀ ਉਹਨਾਂ ਨੂੰ ਵੀ ਫੋਨ ਲਾਇਆ, ਪਰਮਜੀਤ ਸਿੰਘ ਹੋਣਾ ਨੂੰ, ਉਹਨਾਂ ਨੇ ਸਿੰਘਾਂ ਦਾ ਨੰਬਰ ਦਿੱਤਾ ਲੁਧਿਆਣਿਓਂ, ਤੇ ਅਸੀਂ ਕੁਛ ਕੁ ਸਿੰਘ ਅੱਜ ਰਾਤ ਨੂੰ ਹੀ ਇਸ ਫਿਲਮ ਨੂੰ ਦੇਖਾਂਗੇ। ਤੇ ਫਿਲਮ ਜਿੱਦਾਂ ਦੀ ਹੋਊਗੀ ਉੱਦਾਂ ਦਾ ਆਪਾਂ ਬਿਆਨ ਜ਼ਰੂਰ ਦੇਵਾਂਗੇ। ਪੰਥਕ ਇਤਿਹਾਸ ਨੂੰ ਲੈ ਕੇ, ਸਿੱਖ ਇਤਿਹਾਸ ਨੂੰ ਲੈ ਕੇ ਕਿਸੇ ਵੀ ਬੰਦੇ ਨਾਲ ਕੋਈ ਸਮਝੌਤਾ ਨਹੀਂ ਹੈ। ਜੇ ਫਿਲਮ ਤੋਂ ਕੋਈ ਸਿੱਖਿਆ ਮਿਲਦੀ ਆ ਪੰਥ ਨੂੰ, ਬੱਚਿਆਂ ਨੂੰ, ਪਰਿਵਾਰਾਂ ਨੂੰ, ਜਾਂ ਫਿਲਮ ਹੱਕ 'ਚ ਆ, ਜਾਂ ਉਹਦੇ 'ਚ ਕੋਈ ਵੀ ਸੀਨ ਇਤਰਾਜ਼ਯੋਗ ਨਹੀਂ ਆ, ਤੇ ਆਪਾਂ ਉਹਦੇ ਹੱਕ ਦੇ ਵਿੱਚ ਹੀ ਬਿਆਨ ਦੇਵਾਂਗੇ ਵੀ ਫਿਲਮ ਸਾਰਿਆਂ ਨੂੰ ਵੇਖਣੀ ਚਾਹੀਦੀ ਆ। ਜੇ ਕੋਈ ਸੀਨ ਹੋਇਆ ਤੇ ਉਹ ਆਪਾਂ ਟੀਮ ਨੂੰ ਉੱਥੇ ਨਾ ਬੰਦ ਕਰ ਦਿਆਂਗੇ ਵੀ ਭਾਈ ਇਹਦੇ 'ਚ ਆਹ ਇਤਰਾਜ਼ਯੋਗ ਸੀਨ ਆ ਜੋ ਕੱਟ ਦਿੱਤਾ ਜਾਵੇ।
ਨਹੀਂ, ਮੈਨੂੰ ਇਹ ਨਹੀਂ ਸਮਝ ਲੱਗਦੀ ਹੈ ਕਿ ਫਿਲਮ ਤੇ ਹਜੇ ਰਿਲੀਜ਼ ਨਹੀਂ ਹੋਈ ਤੇ ਪਰਮਜੀਤ ਸਿੰਘ ਨੇ ਕਿਵੇਂ ਇਤਰਾਜ਼ ਲਾਤਾ ਹੈ ਕਿ ਯਾਰ ਇਸ ਫਿਲਮ ਦੇ ਵਿੱਚ ਮਤਲਬ ਕਿ ਆਹ ਆਹ ਸੀਨ ਜਿਹੜੇ ਨੇ ਉਹ ਆਪਣਾ
ਹੂੰ।
ਲੇ-
ਨਿਹੰਗਾਂ ਦੇ ਨਹੀਂ ਆਪਣਾ।
ਕੋਈ ਟ੍ਰੇਲਰ ਵੇਖ ਕੇ ਉਹਨਾਂ ਨੇ ਹਾਂ,
ਲੇਕਿਨ ਉਹਨਾਂ ਨੇ ਉਹਨਾਂ ਨੇ ਟ੍ਰੇਲਰ ਤੇ ਵੇਖਿਆ, ਟੀਜ਼ਰ ਵੀ ਆਇਆ, ਟ੍ਰੇਲਰ ਵੀ ਆਇਆ, ਲੇਕਿਨ ਇੱਕ ਚੀਜ਼ ਹੈ ਕਿ ਜਿਹੜੇ ਚੀਜ਼ ਬਾਰੇ ਤੁਸੀਂ ਬਹੁਤੀ ਨੌਲੇਜ ਰੱਖਦੇ ਹੋ, ਤੁਹਾਨੂੰ ਪਤਾ ਹੈ ਕਿ ਤੁਸੀਂ ਇਹ ਵੇਖਦੇ, ਤੁਸੀਂ ਕਹਿੰਦੇ ਨਹੀਂ, ਆਹ ਚੀਜ਼ ਵਿੱਚ ਗਲਤ ਆ ਗਈ, ਆਹ ਚੀਜ਼ ਇੰਝ ਨਹੀਂ ਸੀ ਹੋਣੀ ਚਾਹੀਦੀ।
ਹੂੰ
ਤੇ ਹੁਣ ਉਹਦੇ ਤੇ ਇਹ ਚੀਜ਼ ਹੈ ਕਿ ਨਿਹੰਗ ਸਿੰਘਾਂ ਨੇ ਇਹ ਕਿਹਾ ਵਾ ਕਿ ਭਾਈ Amritpal Mehra ਤੇ ਉਹਨਾਂ ਨੇ ਮਿਲ ਕੇ ਇਹ ਕਿਹਾ ਕਿ ਪਹਿਲੇ ਅਸੀਂ ਇਹ ਫਿਲਮ ਵੇਖਾਂਗੇ ਕਿ ਆਇਆ ਸਾਨੂੰ ਲੱਗਾ ਕਿ ਵਿੱਚ ਇਹਦੇ 'ਚ ਕੋਈ ਚੀਜ਼ ਗਲਤ ਹੈ ਤੇ ਅਸੀਂ ਉਹ ਰਿਮੂਵ ਕਰਵਾਵਾਂਗੇ।
ਨਹੀਂ, ਉਹ ਤੇ ਠੀਕ ਹੈ, ਤੇ ਉਹ ਆਪਣਾ ਗੁਰਪ੍ਰੀਤ ਕੋ ਆਪਣਾ ਘੁੱਗੀ ਸਾਹਿਬ ਤੇ ਦੂਸਰਾ ਆਪਣਾ Gippy Grewal, ਇਹ ਵੀ ਤੇ ਅਗਰ ਨਿਹੰਗਾਂ ਦੇ ਕੋਲ ਗਏ ਨੇ ਨਾ, ਆਖਰ ਇਹਨਾਂ ਨੇ ਵੀ ਤੇ ਜਾ ਕੇ ਕੁਝ ਐਕਸਪਲੇਨ ਕੀਤਾ ਹੋਣਾ ਨਾ ਕਿ ਆਪਣਾ ਕਿ ਤੁਹਾਡਾ ਇਤਰਾਜ਼ ਕੀ ਹੈ।
Gippy Grewal.
ਆਖਰ ਤੇ ਟੇਬਲ ਟਾਕ ਹੋਈ ਹੋਣੀ ਨਾ ਮਾੜੀ ਚੰਗੀ।
ਜ਼ਾਹਰੀ ਗੱਲ ਹੈ।
ਉਹਨਾਂ ਨੇ ਇਹੀ ਤੇ ਕਿਹਾ ਵੈ ਕਿ ਹੁਣ ਸਾਡੀ ਇਹੀ ਗੱਲ ਮੁੱਕੀ ਹੈ, ਉਹ ਟੀਮ ਸਾਡੇ ਕੋਲ ਰਾਤ ਨੂੰ ਮਿਲਣ ਆਈ ਸੀ ਕਿ ਪਹਿਲੇ ਅਸੀਂ ਬਹਿ ਕੇ, ਅੱਜ ਰਾਤ ਹਜੇ ਰਿਲੀਜ਼ ਨਹੀਂ ਹੋਈ, ਅੱਜ
ਇਹ ਹੁਣ ਸਭ ਤੋਂ ਪਹਿਲੇ ਫਿਲਮ ਵੇਖਣਗੇ।
ਹੂੰ
ਰਾਤ ਪਹਿਲੇ ਅਸੀਂ ਫਿਲਮ ਵੇਖਾਂਗੇ, ਉਸ ਤੋਂ ਬਾਅਦ ਅਸੀਂ ਰਿਲੀਜ਼ ਕਰਾਵਾਂਗੇ। ਜੇ ਤੇ
ਬਿਲਕੁਲ।
ਹਾਂ,
ਉਹਦੇ 'ਚ ਕੁਛ ਨਾ ਹੋਈ, ਸਿੱਖਣ ਬੱਚਿਆਂ ਦੇ ਵਾਸਤੇ ਸਿੱਖਣ ਵਾਸਤੇ ਕੁਛ ਹੋਇਆ ਤੇ ਫਿਰ ਠੀਕ ਹੈ,
ਤੇ ਫਿਰ ਅਸੀਂ ਪ੍ਰਮੋਟ ਵੀ ਕਰਾਂਗੇ।
ਹੂੰ
ਪ੍ਰਮੋਟ ਕਰਾਂਗੇ।
ਹੂੰ
ਲੇਕਿਨ ਅਗਰ ਸਾਨੂੰ ਲੱਗਾ ਕਿ ਉਹਦੇ ਵਿੱਚ ਐਸੇ ਸੀਨ ਹੈ ਨੇ ਜਿਹੜੇ ਨਹੀਂ ਸਹੀ, ਜਿਹੜੇ ਸਿੱਖੀਜ਼ਮ ਸਿੱਖੀ ਨੂੰ ਜਾਂ ਉਹਨੂੰ ਚੀਜ਼ਾਂ ਨੂੰ ਖਰਾਬ ਕਰਦੇ ਨੇ, ਤੇ ਫਿਰ ਅਸੀਂ ਉਹ ਚੀਜ਼ਾਂ ਨੂੰ ਰਿਮੂਵ ਕਰਵਾਵਾਂਗੇ।
ਹੂੰ
ਪਰ ਇਹ
ਹੂੰ।
ਹਾਂ,
ਵੈ ਕਿ ਇੱਕ ਚੀਜ਼ ਮੈਨੂੰ ਜਿੱਥੋਂ ਤੱਕ ਲੱਗਦੀ ਹੈ ਕਿ ਵੇਖੋ, ਇੱਕ ਇੰਨੀ ਵੱਡੀ ਪ੍ਰੋਡਕਸ਼ਨ 'ਚ ਪੂਰੀ 'ਚ ਮੂਵੀ ਬਣ ਗਈ ਹੈ, ਹੁਣ ਉਹ ਰਿਲੀਜ਼ ਹੋਣ ਵਾਲੀ ਹੈ ਤੇ ਫਿਰ ਉਹਦੇ 'ਚ ਇਹ ਸੀਨ ਆ ਜਾਏ ਤੇ ਬੜਾ ਉਹ ਇੱਕ ਉਹ
ਜ਼ਾਹਰੀ ਗੱਲ ਹੈ ਇੱਕ ਉਹਨਾਂ
ਨਹੀਂ,
ਮਸਲਾ ਬਣ ਜਾਂਦਾ।
ਦਾ।
ਅੱਛਾ ਤੁਸੀਂ
ਦੂਸਰੀ ਗੱਲ ਹੈ, ਜਦੋਂ ਤੁਸੀਂ ਇਹ ਰਾਈਟਰ ਲਿਖਦੇ ਨੇ ਤੇ ਇਹਨਾਂ ਨੂੰ ਚਾਹੀਦਾ ਕਿ ਜੇ ਕੋਈ history ਤੋਂ ਰਿਲੇਟਿਡ ਫਿਲਮ ਹੁੰਦੀ ਹੈ ਤਾਂ ਬਕਾਇਦਾ ਕੋਈ ਨਿਹੰਗ ਸਿੰਘ ਜਾਂ ਕੋਈ ਐਸੇ ਵੱਡੇ ਜਿਨ੍ਹਾਂ ਨੂੰ ਸਾਰਾ history ਬਾਰੇ ਨੌਲੇਜ ਹੁੰਦਾ, ਉਹਨਾਂ ਨੂੰ ਇੱਕ ਦਫਾ ਬੰਦਾ ਰੀਡ ਕਰਵਾ ਲੇ ਕਿ ਅਸੀਂ ਇਹ ਫਿਲਮ history ਤੇ ਬਣਾਉਣ ਲੱਗੇ ਹਾਂ।
ਹਾਂ ਹਾਂ, ਜ਼ਾਹਰੀ ਗੱਲ ਹੈ।
ਹਾਂ
ਤੁਸੀਂ ਜਿਨ੍ਹਾਂ ਦੇ ਉੱਤੇ ਫਿਲਮ ਬਣਾਉਣ ਲੱਗੇ ਹੋ, ਆਖਰ ਬੇਸਿਕਲੀ ਫਿਲਮ ਤੇ ਹੈਗੀ ਹੈ ਨਿਹੰਗ ਸਿੰਘਾਂ ਦੇ ਉੱਤੇ, ਠੀਕ ਹੈ।
ਹਾਂ।
Akaal ਫਿਲਮ ਜਿਹੜੀ ਉਹ ਨਿਹੰਗ ਸਿੰਘਾਂ ਦੇ ਉੱਤੇ ਵੇ। ਜ਼ਾਹਰੀ ਗੱਲ ਤੁਸੀਂ ਜਿਹੜੇ ਅਹ, ਜਿਵੇਂ ਅੰਮ੍ਰਿਤਪਾਲ ਮਹਿਰਾ ਹੈ, ਠੀਕ ਹੈ, ਤੇ ਇਹਨਾਂ ਵਰਗੇ ਬੰਦਿਆਂ ਨੂੰ ਆਪਣਾ ਵਿੱਚ ਲੈ ਕੇ ਤੇ ਉਹਨੂੰ ਸਕ੍ਰਿਪਟ ਸਾਰਾ ਜਿਹੜਾ ਨਾ ਉਹਨਾਂ ਨੂੰ ਪਹਿਲਾਂ ਦਿਖਾ ਦਿਓ ਕਿ ਦੇਖੋ ਜੀ ਇਹਦੇ 'ਚ ਕੋਈ ਬਣਿਆ ਨਹੀਂ ਹੈ।
ਹੂੰ। ਪਰ ਅੱਜ ਤੱਕ ਕਦੀ ਮਸਲਾ ਬਣਿਆ ਨਹੀਂ, ਬਣਿਆ ਨਹੀਂ ਵੈਸੇ ਆਦਰ,
ਹਾਂ, ਗਿੱਪੀ ਦਾ ਏਦਾਂ ਕਦੀ ਕਦੀ ਮਸਲਾ ਨਹੀਂ ਬਣਿਆ।
ਹਾਂ, ਗਿੱਪੀ ਦੀ ਇੱਦਾਂ ਕੋਈ ਫਿਲਮ ਜਿਹੜੀ ਹੈ ਨਾ।
ਕਿਉਂਕਿ ਵੇਖੋ ਇੱਕ ਬੰਦਾ ਨੂੰ ਅਸੀਂ ਆ ਨਾ, ਅਸੀਂ ਮੁਸਲਮਾਨ ਆ, ਸਾਨੂੰ ਪਤਾ ਹੈ ਕਿ ਸਾਨੂੰ ਕਿਹੜੀਆਂ ਚੀਜ਼ਾਂ ਦੇ ਤੋਂ ਮਨਾ ਕੀਤਾ ਗਿਆ ਤੇ ਕਿਹੜੀਆਂ ਚੀਜ਼ਾਂ ਅਸੀਂ ਕਰਨੀਆਂ ਨੇ।
ਹਾਂ ਬਿਲਕੁਲ।
ਹੁਣ ਦੇਖਿਆ ਜਾਏ Gippy Grewal, ਘੁੱਗੀ ਭਾਜੀ, ਇਹਦੀ
ਹਾਂ,
ਇਹ ਵੀ ਹਾਂ,
ਫੇਮਸ ਪਰਸਨੈਲਿਟੀ, ਅੱਜ ਤੱਕ ਇੰਨੀਆਂ ਫਿਲਮਾਂ ਉਹਨਾਂ ਨੇ ਕੀਤੀਆਂ ਨੇ ਕਿ ਵਿੱਚ ਐਸਾ ਕੋਈ ਸੀਨ ਆ ਜਾਏ ਤਾਂ ਉਹ ਕਹਿਣ ਕਿ ਅਸੀਂ ਕਰ ਜਾਂਗੇ, ਲੱਗਦਾ ਨਹੀਂ।
ਜਾਂ ਇਹ ਵੀ ਹੋ ਸਕਦਾ ਹੈ ਕਿ ਉਹਨਾਂ ਨੂੰ ਕੋਈ ਗਲਤ ਇਨਫੋਰਮੇਸ਼ਨ ਮਿਲ ਗਈ
ਨਹੀਂ ਇੱਕ ਹਾਂ
ਹਾਂ।
ਹੋਵੇ ਤੇ ਉਹ ਆਪ ਜਦੋਂ ਖੁਦ ਫਿਲਮ ਵੇਖਣਗੇ ਸਾਰੀ ਤੇ ਉਹ
ਹਾਂ,
ਠੀਕ ਹੈ,
ਖੁਦ ਕਹਿ ਦੇਣਗੇ ਨਹੀਂ, ਫਿਲਮ
ਮਤਲਬ
ਹੁਣ ਇਹ ਹੋਵੇ ਨਾ
ਠੀਕ ਹੈ, ਤੁਸੀਂ ਚਲਾਓ।
ਕੰਟਰੋਵਰਸੀ ਕਿਸੇ ਨੇ ਚਲਾਈ ਹੋਵੇ।
ਬਿਲਕੁਲ।
ਹਾਂ
ਅੱਛਾ, ਇਹਦੇ ਵਿੱਚ ਜ਼ਾਹਰੀ ਗੱਲ ਹੈ, ਅਗਰ ਅ, ਦੇਖੋ ਜਿਵੇਂ ਘੁੱਗੀ ਭਾਜੀ ਤੇ ਆਪਣਾ ਗਿੱਪੀ ਭਾਜੀ ਨੇ, ਉਹ ਇਹ ਵੀ ਕਹਿ ਸਕਦੇ ਸੀ ਨਾ ਕਿ ਆਪਣਾ ਅ, ਨਹੀਂ ਤੁਸੀਂ ਫਿਲਮ ਨਾ ਵੇਖੋ, ਫਿਲਮ ਠੀਕ ਹੈ ਇਹ ਵੋ। ਅਗਲਿਆਂ ਨੇ ਵੀ ਕਿਹਾ ਕਿ ਭਾਈ ਠੀਕ ਹੈ, ਪਹਿਲੇ ਫਿਲਮ ਵੇਖ
ਹਾਂ, ਤੁਸੀਂ
ਹਾਂ, ਤੁਸੀਂ ਬਹਿ ਕੇ ਫਿਲਮ
ਲਓ,
ਵੇਖ ਲਓ।
ਵੇਖੋ। ਹਾਂ,
ਤੁਹਾਨੂੰ ਲੱਗੇ ਕਿ ਕਿੱਥੇ ਕੋਈ ਮਿਸਟੇਕ ਹੈ, ਮੇ ਬੀ ਕੋਈ ਮਿਸਟੇਕ ਹੋਈ ਹੋਵੇ, ਮੇ
ਹਾਂ,
ਹੋ ਸਕਦੀ ਆ।
ਬੀ ਕਿ ਐਸਾ ਹੋਵੇ ਕਿ ਪੂਰੀ ਫਿਲਮ ਵੇਖ ਲੈਣ ਤੇ ਕਹਿਣ ਯਾਰ well done, very good, film ਦੇ ਵਿੱਚ ਕੋਈ ਮਿਸਟੇਕ ਕੋਈ ਨਹੀਂ ਹੈ,
ਹੂੰ।
ਜਾਂ ਕਿਸੇ ਨੇ ਬਸ ਐਵੇਂ ਹੀ ਉਹ ਛਲਾਵਾ ਜਿਹਾ
ਤੁਸੀਂ ਸੋਹਣੀ ਆਪਣੀ ਉਹਨੂੰ ਰਿਲੀਜ਼ ਕਰੋ। ਹਾਂ
ਛੱਡ ਦਿੱਤਾ ਹੋਵੇ, ਹਾਂ।
ਗੱਲ ਬਣਾ ਦਿੱਤੀ ਹੋਵੇ ਕਿ ਇਹ ਫਿਲਮ ਰਿਲੀਜ਼ ਹੋਣ ਲੱਗੀ ਆ।
ਬਿਲਕੁਲ। ਪਰ ਇਹ ਤੇ ਹੁਣ ਆਪਣਾ ਫਿਲਮ ਵੇਖਣ ਦੇ ਉੱਤੇ ਡਿਪੈਂਡ ਕਰਦਾ ਨਾ ਕਿ ਫਿਲਮ ਦੇਖਣ ਤੋਂ ਬਾਅਦ ਆਪਣਾ ਅ, ਕੀ ਉਹਨਾਂ ਦਾ ਆਪਣੀ ਰਾਏ ਹੋਏਗੀ ਕਿ ਫਿਲਮ ਆਪਣਾ ਚੱਲੇਗੀ ਕਿ ਨਹੀਂ ਚੱਲੇਗੀ।
reaction ਹੁੰਦਾ।
ਕਿਉਂਕਿ ਜ਼ਾਹਰੀ ਗੱਲ ਹੈ, ਇੱਕ ਫਿਲਮ ਨੂੰ ਬਣਾਉਣ ਲੱਗੇ ਠੀਕ ਠਾਕ ਕਾਸਟ ਆਉਂਦੀ ਹੈ, ਠੀਕ ਹੈ, ਐਕਟਰ ਵਗੈਰਾ ਆਉਂਦਾ,
ਤੂੰ ਟਾਈਮ ਬਹੁਤ ਲੱਗਦਾ ਹੈ।
ਟਾਈਮ।
ਫਿਰ ਟਾਈਮ ਲੱਗਾ ਹੁੰਦਾ ਹੈ, ਠੀਕ ਹੈ।
ਅੱਛਾ, ਮੇਰੀ ਗੱਲ ਸੁਣੋ, ਨਾਲੇ ਹਰ ਪਾਸੇ ਧੁੰਮ ਹੀ ਪਈ ਹੋਈ ਆ ਅਕਾਲ ਦੀ।
ਅਕਾਲ ਦੀ ਵਾਕਈ ਧੁੰਮ
ਅਕਾਲ ਦੀ ਧੁੰਮ ਬੜੀ ਪਈ ਹੋਈ ਹੈ।
ਅਕਾਲ ਦੀ ਹਰ ਪਾਸੇ ਧੁੰਮ ਸੀ ਤੇ ਅਸੀਂ ਜਿਵੇਂ ਅਸੀਂ ਉਹਦਾ ਟੀਜ਼ਰ ਵੇਖਿਆ ਸੀ ਤੇ ਅਸੀਂ ਅੱਗੇ ਸੋਚਣ ਦੇ ਸਾਂ ਕਿ ਇਹ ਫਿਲਮ ਜਿਹੜੀ ਹੈ ਨਾ ਬੜੀ ਵਧੀਆ ਜਾਏਗੀ,
ਪਈ ਹੋਈ ਹੈ।
ਹਾਂ,
ਹੂੰ।
ਬੜੀ ਵਧੀਆ ਬਣੀ ਹੋਈ ਹੈ।
ਅੱਛਾ, ਇਸ ਗੱਲੋਂ ਮੈਂ ਨਾ ਚੜ੍ਹਦੇ ਪੰਜਾਬ ਨੂੰ ਨਾ ਐਪਰੀਸ਼ੀਏਟ ਕਰਦਾ ਵਾਂ। ਦੇਖੋ, ਕਿਸੇ ਵੀ ਅ, ਕੋਈ ਵੀ ਟੌਪਿਕ ਚੁੱਕਦੇ ਨੇ ਨਾ, ਚਾਹੇ ਜਿਹੜਾ ਵੀ ਮੁੱਦਾ ਚੁੱਕਣ, ਸਾਰੇ ਇਕੱਠੇ ਹੋ ਕੇ ਭਾਈਜਾਨ ਇੱਕ ਹੋ ਜਾਂਦੇ ਨੇ।
ਹਾਂਜੀ, ਇਹ ਚੀਜ਼
ਇੱਕ ਹੋ ਜਾਂਦੇ ਆ।
ਇਹ ਲਹਿੰਦੇ ਪੰਜਾਬ ਦੇ ਵਿੱਚ ਇਹ ਚੀਜ਼ ਨਹੀਂ ਹੈ।
ਬਹੁਤ ਵਧੀਆ ਹੁੰਦੀ ਉਹਨਾਂ ਦੀ।
ਜੋ ਵੀ ਹੁੰਦਾ ਪਿਆ ਹੈ, ਉਹ ਜਿਵੇਂ ਕਬੂਤਰ ਨੇ ਅੱਖਾਂ ਮੀਟ ਦਿੱਤੀਆਂ ਕਿ ਮੈਂ ਬਿੱਲੀ ਨੂੰ, ਮੈਨੂੰ ਬਿੱਲੀ ਦਿਸਦੀ ਨਹੀਂ ਪਈ ਤੇ ਮੈਨੂੰ ਕਿਹੜਾ ਬਿੱਲੀ ਨੇ ਖਾਣਾ ਹੈ, ਠੀਕ ਹੈ।
ਹੂੰ।
ਸਾਡੇ ਵਾਲੇ ਪਾਸੇ, ਹਾਂ, ਸਾਡੇ ਵਾਲੇ ਪਾਸੇ
ਬਿੱਲੀ ਨੇ ਖਾ ਜਾਣਾ।
ਸਾਡੇ ਵਾਲੇ ਪਾਸੇ ਇਹ ਕੁਛ ਹੀ ਹੈ।
ਨੇ, ਠੀਕ ਹੈ। ਪਰ ਚੜ੍ਹਦੇ ਪੰਜਾਬ ਦੇ ਵਿੱਚ ਉਹ ਜਦੋਂ ਨਿਕਲਦੇ ਨੇ ਨਾ, ਮੈਂ ਰੀਸੈਂਟਲੀ ਰੀਸੈਂਟਲੀ ਇੱਕ ਵੀਡੀਓ ਦੇਖੀ ਸੀ, ਇੱਕ ਨਾ ਆਪਣਾ ਉਹ ਅਹ, ਪਤਾ ਨਹੀਂ ਉਹ ਹਿੰਦੂ ਸੀ ਜਾਂ ਕੌਣ ਸੀ, ਵਟਐਵਰ, ਉਹਨੇ ਨਾ ਇੱਕ ਢਾਬਾ ਬਣਾਇਆ ਸੀ, ਮਤਲਬ ਹੋਟਲ ਜਿਹਾ ਬਣਾਇਆ ਸੀਗਾ, ਤੇ ਉਹ ਆ ਕੇ ਮਤਲਬ ਕਿ ਉੱਥੇ ਆਰਡਰ ਦਿੰਦੇ ਸੀ ਕਿ ਦਹੀਂ ਭੱਲੇ ਜਾਂ ਕੋਈ ਚੀਜ਼ ਲੈ ਆ, ਠੀਕ ਹੈ।
ਇੱਕ ਹੋ ਜਾਂਦੇ ਨਾ ਸਾਰੇ, ਹਾਂ।
ਉਹ ਨਾਲ ਤਿੰਨ ਚਾਰ ਚੀਜ਼ਾਂ ਹੋਰ ਰੱਖ ਦਿੰਦੇ। ਉਹਨਾਂ ਨੂੰ ਪਤਾ ਨਹੀਂ ਯਾਰ ਇੱਥੇ ਐਡੀਸ਼ਨਲ ਹੁੰਦੀਆਂ ਨੇ, ਵੈਸੇ ਹੀ ਮਿਲ ਜਾਂਦੀਆਂ ਨੇ। ਫਿਰ ਜਦੋਂ ਪਹਿਲੇ ਤਾਂ ਦੱਸ ਦੇਣਾ ਕਿ ਭਾਈ ਇਹ ਸੱਠ ਰੁਪਏ ਦਾ ਹੈ, ਜਦੋਂ ਤਿੰਨ ਚਾਰ ਪੰਜ ਚੀਜ਼ਾਂ ਰੱਖ ਦੇਣੀਆਂ, ਠੀਕ ਹੈ, ਮੁੜ ਕੇ ਕਹਿ ਦੇਣਾ ਕ- ਕੱਢੋ ਪੰਜ ਸੌ ਰੁਪਈਆ। ਉਹਨੇ ਕਹਿਣਾ ਮੈਂ ਤਾਂ ਤੈਨੂੰ ਸੱਠ ਰੁਪਏ ਦੀ ਚੀਜ਼ ਕਿਹਾ, ਤੂੰ ਮੈਨੂੰ ਪੰਜ ਸੌ ਦੀ ਕਿਉਂ ਆਈ?
ਹੂੰ।
ਫਿਰ ਇਹ ਵੇ ਕਿ ਪੰਜਾਬੀਆਂ ਨੇ ਉੱਤੇ ਉਹ ਨੋਟਿਸ ਲਿਆ ਕਿ ਉਹਨਾਂ ਨੇ ਭਾਈ ਉਹਨਾਂ ਦੀਆਂ ਗੋਡੀਆਂ ਲਵਾਤੀਆਂ, ਇਕੱਠੇ ਹੋ ਗਏ ਸੀ ਸਾਰੇ, ਠੀਕ ਹੈ। ਉਹ ਮੈਂ ਵੀਡੀਓ ਬੜੀ ਵਾਇਰਲ ਹੋਈ ਸੀ ਇਹਨਾਂ ਦੀ। ਕਿ ਗੱਲ ਕਰਨ ਦਾ ਮਕਸਦ ਇਹ ਵੇ ਕਿ ਇਹ, ਹਾਂ, ਇਹ ਇਹ ਚੀਜ਼ ਹੈ ਕਿ ਉੱਥੇ ਯੂਨਿਟੀ ਹੈ, ਠੀਕ ਹੈ।
ਹਾਂ, ਉਹ ਵਾਲੀ ਟਿਕਟੋਕ ਤੇ ਵੀ ਆਈ ਸੀ ਉਹ ਵੀਡੀਓ। ਹੂੰ।
ਉੱਥੇ ਇੱਕ ਮੁੱਠ ਹੋਣ ਦਾ ਉਹਨਾਂ ਨੂੰ ਪਤਾ ਹੈ ਕਿ ਭਾਈਜਾਨ ਕੋਈ ਵੀ ਰੌਲਾ ਪਿਆ ਤੇ ਅਸੀਂ ਇੱਕ ਮੁੱਠ ਹੋ ਸਕਦੇ ਹਾਂ, ਠੀਕ ਹੈ। ਬਟ ਇਹ ਚੀਜ਼ ਇੱਧਰ ਵੀ ਹੋ ਜਾਵੇ ਤੇ ਫਿਰ ਪੰਜਾਬ, ਇੱਧਰਲੇ ਪੰਜਾਬ ਨੂੰ ਘਾਟਾ ਤੇ ਕੋਈ ਕੋਈ ਨਹੀਂ ਹੈ।
ਬਾਕੀ ਇਹ ਵੈ ਕਿ ਵੇਖਿਆ ਜੇ ਨਿਹੰਗ ਸਿੰਘਾਂ ਨੇ ਕਦੀ ਵੀ ਮਤਲਬ ਕੋਈ ਗਲਤ ਗੱਲ ਨਹੀਂ ਕੀਤੀ ਹੈ,
ਹਾਂ,
ਨਹੀਂ ਕੀਤੀ, ਹਾਂ।
ਤੇ ਉਹਨਾਂ ਨੇ ਹੁਣ ਵੀ ਇਹੀ ਕਿਹਾ ਕਿ ਜੇ ਤੇ ਕੋਈ ਵਧੀਆ ਚੀਜ਼ ਹੋਈ ਤੇ ਠੀਕ ਹੈ, ਤੇ ਜੇ ਅਗਰ ਕੁਛ ਐਸਾ ਹੋਇਆ ਤੇ ਅਸੀਂ ਉਹਦੇ ਖਿਲਾਫ ਐਕਸ਼ਨ ਲਵਾਂਗੇ।
ਉਹਨਾਂ ਨੇ ਕਿਹਾ ਅਗਰ ਬੱਚਿਆਂ ਨੂੰ ਕੋਈ ਸਿੱਖਣ ਨੂੰ ਮਿਲੇਗਾ ਤਾਂ ਫਿਰ ਅਸੀਂ ਲਾਜ਼ਮੀ ਚਲਵਾਵਾਂਗੇ।
ਬਿਲਕੁਲ।
ਫਿਰ ਅਸੀਂ ਉਹਦੇ ਦੱਸਾਂਗੇ ਕਿ ਇਹ ਚੀਜ਼ ਭਈ ਸਾਨੂੰ ਨਹੀਂ ਸਹੀ ਲੱਗੀ ਆ, ਵਿੱਚੋਂ ਕੱਢ ਦਿਓ।
ਹੂੰ।
ਲੇਕਿਨ ਇਹ ਕਿ ਹੁਣ ਵੇਖਣ ਵਾਲੀ ਚੀਜ਼ ਇਹ ਵੈ ਕਿ ਇੱਕ ਫਿਲਮ ਰਿਲੀਜ਼ ਹੋਣ ਵਾਲੀ ਹੈ ਤੇ ਉਹਦੇ ਉੱਤੇ ਉਹ ਯਕਦਮ ਏਡਾ ਵੱਡਾ ਐਲੀਗੇਸ਼ਨ ਜਾਂ ਬੈਨ ਲੱਗ ਜੇ, ਬੜੀ ਵੱਡੀ ਗੱਲ ਹੈ, ਟੈਨਸ਼ਨ ਦੀ ਗੱਲ ਬਣ ਜਾਂਦੀ।
ਬੇਸਿਕਲੀ ਨਾ Amritpal Mehra ਜਿਹੜੇ ਨੇ ਨਾ, ਥੋੜ੍ਹੇ ਜਿਹੇ ਇਹ ਪੰਜਾਬ ਨੂੰ ਸੈੱਟ ਕਰਦੇ ਪਏ ਨੇ, ਠੀਕ ਹੈ।
ਹੂੰ।
ਇਹਨਾਂ ਦੀ ਆਪਾਂ ਪਿੱਛੇ ਇੱਕ ਵੀਡੀਓ ਵੇਖੀ ਸੀਗੀ ਕਿ ਇੱਕ ਉਹ ਕੁੜੀ ਸੀਗੀ ਤੇ ਉਹਨੇ ਖੈਰ ਕਿ ਪਤਾ ਨਹੀਂ ਕਿਹੜੀਆਂ ਵੀਡੀਓ ਸ਼ੀਡੀਓ ਬਣਾ ਰੀਲਸ ਬਣਾਈਆਂ ਸੀਗੀਆਂ,
ਹਾਂ, ਜਿਹੜੇ ਰੀਲਸ ਜਿਹੜੀਆਂ ਨਹੀਂ ਸਹੀ ਬਣਾਉਂਦੀਆਂ ਤੇ ਉਹਨਾਂ ਨੂੰ ਕਹਿਣ
ਹੂੰ।
ਠੀਕ ਹੈ।
ਉਹਨਾਂ ਭੈਣਾਂ ਨੂੰ, ਉਹਨਾਂ ਕੁੜੀਆਂ ਨੂੰ ਮਨਾ ਕਰ।
ਮਤਲਬ ਕਹਿਣ ਦਾ ਮਤਲਬ ਕਿ ਇਹ ਹਜੇ ਵੀ ਲੋਕਾਂ ਨੂੰ ਸਿੱਖਿਆ ਦਿੰਦੇ ਨੇ, ਸਿੱਧੇ ਰਾਹ ਦੇ ਉੱਤੇ ਲੈ ਕੇ ਆਉਂਦੇ ਨੇ, ਠੀਕ ਹੈ। ਤੇ ਫਿਰ ਜਿੱਥੇ ਗੱਲ ਹੋਏਗੀ ਸਿੱਖੀ ਦੀ, ਉੱਥੇ ਪਿੱਛੇ ਤੇ ਹਟਣ ਤੇ ਨਹੀਂ, ਠੀਕ
ਹੂੰ।
ਹਟਣਗੇ ਨਹੀਂ, ਬਿਲਕੁਲ।
ਹੈ। ਤੇ ਇਸ ਗੱਲੋਂ ਹੁਣ ਵੀਡੀਓ ਪਹਿਲੇ ਉਹ ਦੇਖਣਗੇ ਤੇ ਫਿਰ ਹੀ ਉਸ ਤੋਂ ਬਾਅਦ ਪਤਾ ਚੱਲੇਗਾ ਕਿ ਮੂਵੀ ਦੇ ਵਿੱਚ ਕੀ ਹੈ, ਠੀਕ ਹੈ। ਉਸ ਤੋਂ ਬਾਅਦ ਰਿਲੀਜ਼ ਹੋਏਗੀ। ਤੇ ਤੁਹਾਡੇ ਕੀ ਵਿਚਾਰ ਨੇ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਰੱਬ ਰਾਖਾ।